ਟੇਢਾ ਕਰਕੇ ਬਣਾ ਵੱਲ ਹੈ ਪਰਨੇ ਵਾਲੇ ਦੀ ਚੋਣ ਵਾਲੇ ਦੀ ਵੀਡੀਓ ਵਿੱਚ ਬਣਾਣੀ ਪਰਨੇ ਪੁਰਨੇ ਦੀ।
ਆ ਜਾਓ ਜੀ।
ਇਹ ਬੰਦੇ ਦੀ ਵੀਡੀਓ ਚਾੜਨੀ ਆਪਾਂ ਨੇ। ਤੇ ਬਾਕੀ ਡਾਕਟਰ ਸਾਹਿਬ ਖੜੇ ਨੇ ਸਾਡੇ, ਇਹਨਾਂ ਦੀ ਬਣਾ ਲਓ।
ਬਣਾ ਲਓ ਜੀ, ਬਣਾ ਲਓ।
ਹਾਂਜੀ, ਡਾਕਟਰ ਨੇ ਸਾਹਿਬ ਨੇ ਸਾਡੇ।
ਸਤਿ ਸ਼੍ਰੀ ਅਕਾਲ ਬਾਈ ਸਨੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹੋ ਠੀਕ ਆ?
ਕੀ ਕਹਿਣਾ ਚਾਹੁੰਦੇ ਹੋ ਬਾਈ, ਬੱਕਰੀਆਂ ਦੀ ਇਸ ਤਰ੍ਹਾਂ ਪਹਿਲਾਂ ਲਾਈਵ ਚ ਬਾਈ ਹੋ ਰਹੀ ਹੈ ਨਾ?
ਪਹਿਲੀ ਵਾਰੀ ਲਾਈਵ ਚੋਈ ਹੋ ਰਹੀ ਹੈ।
ਹਾਂ,
ਚਲੋ ਆਪਾਂ ਇਹੋ ਜਿਹਾ ਕੰਮ ਕਰਦੇ ਰਹੀਏ ਤਾਂ ਬੱਕਰੀਆਂ ਦੀ ਉਤਸ਼ਾਹ ਬਣੇ, ਵਧੀਆ ਨਾ ਬਣੇ, ਏਡੇ ਏਡੇ ਵੱਡੇ ਮੇਲਿਆਂ 'ਚ ਕਵਰੇਜ ਹੋ ਰਹੀ ਹੋਵੇ ਤੇ ਜਿੱਥੇ ਇਹੋ ਜਿਹਾ ਕੰਮ ਹੁੰਦਾ ਹੋਵੇ। ਵੇਖੋ, ਮੈਂ ਕਹਿੰਦਾ ਵੀ ਹਰ ਧੰਦੇ ਨੂੰ ਜਿਹੜਾ ਦੁੱਧ ਦੇਣ ਵਾਲਾ ਜਾਨਵਰ ਆਪਣਾ, ਇਹਨੂੰ ਆਪਾਂ ਉੱਪਰ ਚੱਕੀਏ। ਉਹਨਾਂ ਰਲ ਮਿਲ ਕੇ ਸਾਰੇ ਭਰਾਵਾਂ ਨੇ ਅੱਜ ਬੜਾ ਵੱਡਾ ਸਾਥ ਦਿੱਤਾ।
ਸਹੀ ਗੱਲ ਆ।
ਸਾਰੇ ਜਿਹੜੇ ਪ੍ਰਬੰਧ ਆ ਛੋਟੇ ਰਹਿ ਗਏ ਸਾਡੇ, ਪਰ ਗੁਰੂ ਮਹਾਰਾਜ ਦੀ ਕਿਰਪਾ, ਬਾਬਾ ਜੀ ਦੀ ਕਿਰਪਾ, ਡਰੋਲੀ ਵਾਲਿਆਂ ਦੀ ਵੀ ਬਹੁਤ ਵਧੀਆ ਇੰਤਜ਼ਾਮ ਨਾਲ ਕੰਮ ਅਸੀਂ ਕਰੀ ਜਾਂਦੇ ਹਾਂ।
ਤੇ ਬਾਕੀ ਬਾਈ ਉਮੀਦ ਤੋਂ ਵੱਧ ਬੱਕਰੀਆਂ ਆਪਣੇ ਲਵੇ ਐਂਟਰ ਹੋ ਗਈਆਂ, ਉਮੀਦ ਤੋਂ ਜ਼ਿਆਦਾ ਲੋਕਾਂ ਦਾ ਪਿਆਰ ਆ, ਪਿਆਰ ਆ ਲੋਕਾਂ ਦਾ ਤੁਹਾਡੇ ਨਾਲ।
ਆਪਣੇ ਹਾਂ, ਉਮੀਦ ਤੋਂ ਜ਼ਿਆਦਾ ਐਂਟਰ ਹੋ ਗਈਆਂ, ਉਮੀਦ ਤੋਂ ਜ਼ਿਆਦਾ ਹੀ ਸਾਰੇ ਜਾਨਵਰ ਐਂਟਰ। ਪਿਆਰ ਹੈ ਬਈ ਇਹ ਲੋਕਾਂ ਦਾ, ਉਹ ਪਿਆਰ ਤੇ ਆਪਾਂ ਖਰੇ ਉਤਰਾਂਗੇ ਜੀ, ਬੇਫਿਕਰ ਹੋ। ਜਿਵੇਂ ਆਪਾਂ ਕੀਤਾ ਉਵੇਂ ਮੋਟਰਸਾਈਕਲ ਆਪਾਂ ਇਹਨਾਂ ਨੂੰ ਦੇਣਾ ਪਹਿਲੇ ਨੂੰ, ਤੇ ਮਾਲਕ ਦੀ ਕਿਰਪਾ ਨਾਲ ਚਲੋ ਵਧੀਆ ਹੋ ਜੇ ਕੰਮ।
ਤੇ ਇਨਾਮਾਂ ਬਾਰੇ ਇੱਕ ਵਾਰੀ ਦੱਸ ਦਿਓ, ਕਿੰਨੇ ਕੁ ਇਨਾਮ ਨੇ ਬੱਕਰੀਆਂ ਵਾਲਿਆਂ ਨੂੰ ਤੇ ਕੀ
ਆਪਾਂ ਦੇਖਦੇ ਹਾਂ ਕਿਵੇਂ ਚੋਈ ਕਰਦੇ, ਆਪਾਂ ਪੰਜ ਤਾਂ ਦੇਣੀ ਹੈ ਤੇ ਕੋਸ਼ਿਸ਼ ਕਰਾਂਗੇ ਜੇ ਕੋਈ ਹੋਰ ਭਰਾ ਵੀ ਆਉਂਦਾ ਆਪਾਂ ਉਦੋਂ ਵੱਧ ਵੀ ਦੇ ਦਾਂਗੇ।
ਪੰਜ ਤਾਂ ਦੇਣੀ ਹੈ ਨਾ ਜੀ। ਸਹੀ ਗੱਲ,
ਆਪਾਂ ਖੁਸ਼ ਕਰਕੇ ਤੋਰਾਂਗੇ ਇਹਨਾਂ ਨੂੰ।
ਖੁਸ਼ ਕਰਕੇ ਤੋਰਾਂਗੇ।
ਕਿੱਥੇ ਆ?
ਬਸ
ਦਿਮਾਗ ਤੋਂ ਮੈਸੇਜ ਆ ਗਿਆ, ਦੁੱਧ ਆ ਗਿਆ, ਜਿਵੇਂ ਆਪਾਂ ਨੂੰ ਪਿਸ਼ਾਬ ਆਉਂਦਾ ਜੀ ਉਦੋਂ ਇਹਨੇ ਖਾਲੀ ਹੋਣੀ।
ਬਸ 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 ਬਸ।
ਡਾਕਟਰ ਕਿੱਥੇ ਆ? ਡਾਕਟਰ ਬੁਲਾ ਉਹਨੂੰ। ਹਾਂ ਦਵਾ ਬੁਲਾ ਆ ਵੀਰੇ, ਮਾੜੀ ਤੂੰ ਕੈਮਰੇ ਨਾਲ ਵੀਡੀਓ ਦੇਖਣੀ ਆ ਤੂੰ
ਮਾਸਟਰ
ਆ ਬਈ ਚੈੱਕ ਕਰ ਲਿਓ।
ਆ ਕਰਾ ਦਵਾ ਦਾ ਮਾ।
ਨਹੀਂ ਨਹੀਂ, ਆਏ ਨਹੀਂ, ਉਹ ਚੋਊਗਾ, ਚੈੱਕ ਕਰੂਗਾ ਡਾਕਟਰ, ਮਾਸਟਰ ਕਰੂਗਾ, ਮਾਸਟਰ ਡਾਕਟਰ
ਡਾਕਟਰ ਜਾ ਕੇ ਮਾਸਟਰ ਡਾਕਟਰ ਕਹੀ
ਆ ਫੜੀ ਮੇਮਣਾ
ਨਹੀਂ ਹੈਗਾ ਉਹ, ਮਾਸਟਰ ਨੂੰ ਚੈੱਕ ਕਰਾ।
ਨਿੱਕੇ ਨੰਬਰ ਟੈਗ ਨੰਬਰ ਦੱਸੀ।
ਦੇ ਤਾਂ ਉਹਨੂੰ। ਆ ਦੇਖ ਲੈ ਵੀਰੇ, ਆ ਫੜ ਮੇਮਣਾ।
ਇਹ ਨੰਬਰ ਦੇਖ, ਥੋੜਾ ਨੰਬਰ ਦੇਖਿਓ।
ਬਸ ਬਸ। ਲੈ ਆਇਆ, ਲੈ ਆਇਆ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਲੈ ਲੈ
ਹਾਂ ਚੇਲੇ,
ਆ ਜਾ।
ਹਾਂ ਚੱਲੇ, ਹਾਂ
ਬਸ ਛੱਡ ਦਈਏ ਹੁਣ ਬਸ।
ਇਹ ਆ ਗੰਗਾ ਨਗਰ ਵਾਲੇ ਸੰਦੀਪ ਦੀ ਬੱਕਰੀ ਬਾਈ।
ਉਹ ਫਿਰ ਲੈ ਕੇ ਆਏ ਪਾਪਾ।
ਆ ਸੌਖਾ ਰਹਿ ਗਿਆ, ਦੁਪਹਿਰ ਚੋਲੀ ਮੈਂ ਅੱਜ।
ਦੁਪਹਿਰੇ ਚੋਲੀ ਸੀ, 12:30 1 ਵਜੇ ਚੋਲੀ ਸੀ।
ਇਹ 12:30 1 ਵਜੇ
ਔਖੀ ਹੁੰਦੀ ਸੀ ਨਾ ਬੱਕਰੀ,
ਔਖੀ ਹੁੰਦੀ ਸੀ ਯਾਰ। ਸਵੇਰੇ ਕੱਢ ਲਿਆ ਸੀ ਮੈਂ 6 ਵਜੇ।
6 ਵਜੇ ਕੱਢ ਲਿਆ ਸੀ।
ਹਾਂ ਕੋਈ ਨਾਪਿਆ ਨਹੀਂ।
ਕਿੰਨਾ ਬਾਈ ਜੀ ਦੁੱਧ ਦੇ ਥੱਲੇ?
ਨਾਪਿਆ ਨਹੀਂ ਤਾਂ ਹੁਣ ਆਪਾਂ ਦੱਸਾਂਗੇ ਇਹਨਾਂ ਨੂੰ ਕਿੰਨਾ।
ਹਾਂਜੀ, ਨਹੀਂ ਕਹਿ ਨਹੀਂ ਸਕਦੇ ਕੋਈ ਨਵੀਂ ਥਾਂ। ਬੱਕਰੀ ਡਰਦੀ ਕੰਬੀ ਜਾਂਦੀ ਹੈ, ਬੱਕਰੀ ਡਰਦੀ, ਬੱਕਰੀ ਕੰਬੀ ਆਵੇ ਕੋ ਇਹ ਤਾਂ ਬਹੁਤ ਫਰਕ ਪੈਂਦਾ ਹੈ।
ਹੁਣ ਜਿਹੜਾ ਥਣਾ 'ਚ ਹੈ ਉਹ ਕੱਢ ਲਓ ਭਾਵੇਂ, ਇਹ ਨਵਾਂ ਦੁੱਧ ਨਹੀਂ ਪਾਣਾ ਹੁਣ ਨਾਲ ਦੀ ਨਾਲ। ਜੇ ਘਰੇ ਹੁੰਦੀ ਹੈ ਨਾ, ਆ ਨਾਲ ਦੀ ਨਾਲ ਹੋਰ ਦੁੱਧ ਪਾ ਲੈਂਦੀ ਹੈ। ਇਹ ਜਿਹੜਾ ਹੈਗਾ ਉਹ ਕੱਢ ਲਓ ਨਾ, ਹੋਰ ਨਹੀਂ ਪਾਣਾ। ਹੋਰ ਪਾਊਗੀ ਉੱਥੇ ਜਾ ਕੇ ਅੱਧੇ ਘੰਟੇ ਬਾਅਦ। ਆ ਵੇਖੋ, ਕੰਬੀ ਜਾਂਦੀ ਹੈ ਬੱਕਰੀ। ਨਾਲੇ ਥੈਨ 2 ਦਿਨ ਹੋ ਗਏ ਆ ਥੋੜੀ ਰੇਟ ਸਪੀਕਰ ਸੂਕਰ ਵਾਸਤੇ ਇੱਕ ਇਕੱਠ ਇੰਨਾ ਹੋ ਗਿਆ ਨਾ, ਇਕੱਠ ਕਰਕੇ ਫਰਕ ਪੈਂਦਾ।
ਇਹ ਡਰਦੀ ਆ, ਇਕੱਠ ਹੋ ਗਿਆ ਨਾ।
ਬਸ ਕਰ, ਬਸ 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 ਬਸ।
ਬੱਕਰੀ ਬਈ ਡਰਦੀ ਆ ਥੋੜੀ ਜਿਹੀ ਸੰਦੀਪ ਦੀ, ਕੰਮੀ ਜਾਂਦੀ ਆ ਨਾ ਇਹ, ਕਿਉਂਕਿ ਇਕੱਠ ਆਲੇ ਦੁਆਲੇ ਬਈ ਬਾਹਲਾ ਹੋ ਜਾਂਦਾ, ਤਾਂ ਕਰਕੇ ਥੋੜਾ ਜਿਹਾ ਫਰਕ ਪੈ ਜਾਂਦਾ।
ਆ ਵੇਖ, ਕੰਮੀ ਵੇਖ ਕਿੰਨੀ ਜਾਂਦੀ ਹੈ। ਹੁਣ ਇਹਦਾ ਦੁੱਧ ਚੋਂਗਾ, ਇਹ ਲਿਵਾਨ ਉੱਤਾਂ ਹੀ ਰਹੂਗਾ ਤੇ ਘਰੇ ਦਾ ਲਿਵਾਨ ਜਮਾ ਛੋਟਾ ਹੋ ਜਾਂਦਾ ਬਈ, ਕਿਉਂਕਿ ਇਹਨੇ ਦੁੱਧ ਨਾਲ ਪਾ ਲੈਂਦੀ ਆ ਤੇ ਗਰਦਨ ਮੋੜ ਕੇ ਰੱਖ ਲੈਂਦੀ ਆ ਮੇਰੇ ਸਿਰ ਦੇ ਉੱਤੇ, ਜੁਗਾਲਾ ਕਰਦੀ ਹੈ ਘਰੇ।
ਅੱਛਾ, ਘਰੇ ਹੋ ਜਾਂਦਾ। ਠੀਕ ਆ। ਘਰੇ ਜਗਾਲਾ ਕਰੀ ਜਾਂਦੀ ਆ।
ਹਾਂ, ਹੁਣ ਜੁਗਾਲਾ ਨਹੀਂ ਕਰਦੀ ਵੇਖ।
ਸਵੇਰੇ ਤਾਂ ਇੰਨੇ ਕੁ ਬੰਦੇ ਨਹੀਂ ਹੋਣੇ ਕੋਲੇ।
ਬਸ। ਉਵੇਂ ਸੂਈ ਨੂੰ ਹੋ ਗਏ ਅੱਜ 23 ਤਾਰੀਖ ਹੋ ਗਈ, ਕੱਲ 2 ਮਹੀਨੇ ਹੋ ਜਾਣੇ ਪੂਰੇ, ਕੱਲ 2 ਮਹੀਨੇ ਪੂਰੇ ਹੋ ਜਾਣੇ।
ਹਾਂ, ਅੱਜ 23 ਤਰੀਕ ਆ, 2 ਮਹੀਨੇ ਹੋ ਗਏ ਸੂਈ ਨੂੰ।
24 ਦਸੰਬਰ ਨੂੰ ਸੂਈ ਸੀ ਆ।
24 ਦਸੰਬਰ।
ਆਓ ਜੀ।
ਤਾਂ ਆਪਾਂ ਨੂੰ ਮੇਲੇ ਦਾ ਪਤਾ ਹੀ ਨਹੀਂ ਸੀ, ਮੈਂ ਤਾਂ ਪਰਸੋਂ ਹੀ ਹੱਥ ਤੇ ਲਾਈ ਹੈ ਬੱਕਰੀ ਨੂੰ।
ਖੜ ਜੀ ਰਾਜੂ, ਇੱਕ ਮਿੰਟ, ਇੱਕ ਮਿੰਟ ਖੜ ਜਾਓ।
ਆ ਜੀ, ਖੜਾ ਮੈਂ ਤਾਂ ਸਭਾ। ਬਹੁਤ ਵਧੀਆ ਜੀ।
ਬਸ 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 ਬਸ, ਹੋ ਗਿਆ ਹੁਣ ਤਾਂ। ਬਸ ਕਰ, ਬਸ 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 ਬਸ, ਜਾ ਹੋ ਜਾ, ਹਟ ਜਾ, ਹਟ ਜਾ, ਹਟ ਜਾ।
ਇੱਕ ਮਿੰਟ, ਇੱਕ ਮਿੰਟ ਰਾਜੂ।
ਆਪਣਾ ਵੀ ਲਾ ਦੇ ਮਰ ਜਾ ਕੈਮਰਾ, ਵੀਡੀਓ ਬਣਾ ਲਾਂਗੇ ਆਪਣੇ ਚੈਨਲ ਦੀ।
ਬਸ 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 ਬਸ।
ਕੋਈ ਫਾਇਦਾ ਆਪਾਂ ਵੀ ਕੱਟੀਏ ਹੈ, ਕੈਮਰੇ 'ਚ ਬਣਾ ਦੇ, ਘਰੇ ਚਾੜ ਦਾਂਗੇ ਪਰਸੋਂ ਨੂੰ ਜਾ ਕੇ।
ਠੀਕ ਆ, ਆ ਚੈੱਕ ਕਰੋ ਜੀ ਬੱਕਰੀ ਮਾਸਟਰ ਜੀ।
ਇਹ ਲੈ ਬਾਈ, ਚੈੱਕ ਕਰ ਲਓ
ਠੀਕ ਆ ਬਾਈ, ਖਾਲੀ ਹੋ ਚੁੱਕੀ ਹੈ ਬੱਕਰੀ ਸੰਦੀਪ ਦੀ, ਗੰਗਾ ਨਗਰ ਵਾਲੇ ਦੀ।
ਬਾਲਟੀ ਦਾ ਮੱਠੀ ਹੋਰਾਂ ਦੀ ਹੈ, ਆਪਣੀ ਬੱਕਰੀਆਂ ਚੋਵਾਂਗੇ।
ਅੱਛਾ, ਠੀਕ ਆ,
ਇਹ ਬਾਲਟੀ ਭਿੰਡਰਾਂ ਤੋਂ ਆਈ ਹੈ,
ਭਿੰਡਰਾਂ ਤੋਂ ਆਈ ਆ।
ਬਾਈ, ਜਾਵਾਂ ਅਸੀਂ।
ਨਵੀਂ ਨਵੀਂ ਬਾਲਟੀ ਲੈ ਕੇ ਆਏ ਆ।
ਹਾਂ ਹਾਂ ਬਾਈ, ਠੀਕ ਆ, ਨਵੀਂ ਬੱਕਰੀਆਂ ਖਾਤਰ।
ਬੱਕਰੀਆਂ ਨੂੰ ਨਾਲੇ ਪਾਣੀ ਪਿਆਉਂਦੇ ਆ, ਨਾਲੇ ਦੁੱਧ ਚੋਂਦੇ ਆ।
ਠੀਕ ਆ,
ਹਾਂ, ਨਾਲੇ ਆਪਦਾ
ਦੁੱਧ ਸਵੇਰੇ ਜੋਖਾਂਗੇ, ਹੁਣ ਕਿਹੜਾ ਲੈ ਜਾਓ।
ਤੂੰ ਮੈਨੂੰ ਪੱਠ ਤਾਂ ਚੱਲਤੀ ਦਵਾਉਂਦਾ ਬਾਈ, ਪੱਟ ਤੈਨੂੰ ਸਿਰਾ ਲੈ ਕੇ ਦਊਂਗਾ, ਮੇਲਾ ਹੋ ਲੰਘ ਸਾਡਾ।
ਚੱਲ ਵੇ। ਕੰਨ ਕਰ ਦੇ ਢਿੱਲੀ ਛੱਡ।
ਲੈ ਵੀ ਇਹ ਬਾਲਟੀਆਂ 'ਚ ਦੁੱਧ ਚਵਾਈ ਹੁੰਦੀ ਆ ਬਾਈ ਬੱਕਰੀਆਂ ਦੀ, ਬਾਲਟੀਆਂ 'ਚ, ਭਿੰਡਰਾਂ ਵਾਲੇ ਮੱਟੀ ਦੀ।
ਛੱਡ ਯਾਰ, ਛੱਡ ਦੇ ਬਾਈ ਯਾਰ,
ਮੇਲੇ ਦਾ ਮਾਸਟਰ ਜੀ, ਮਾਸਟਰ ਜੀ, ਇਹ ਮੇਲਾ ਢਿੱਲੀ ਛੱਡ ਦੇ, ਢਿੱਲੀ ਛਡਾਉਣੀ, ਢਿੱਲੀ ਛਡਾਉਣੀ, ਢਿੱਲੀ।
ਉਹ ਨਾ ਓਏ, ਝੋਟਿਆਂ ਦੇ ਭੇੜ ਨੇ ਬਾਈ, ਝੋਟਿਆਂ ਦੇ।
ਧੜਕਣ ਹੋ ਜੂ ਕੱਲ ਨੂੰ ਹੱਥ ਨੂੰ।
ਹਾਂ, ਦੁਪਹਿਰੇ ਤੋਂ ਬਾਅਦ ਜੋ ਦਿਲ ਧੜ ਗਈਆਂ, ਖੜ ਗਈਆਂ, ਉਹਦੇ ਫੇਰ ਨਿਕਲੂ।
ਹੂੰ।
ਹਾਲ ਤਾਂ ਤੜਕੇ ਤਾਂ ਲੱਦੀ ਫਿਰਦੇ ਆ।
ਤੁਸੀਂ ਆਏ ਵੀ ਲੇਟ ਹੋ ਥੋੜਾ ਜਿਹਾ ਨਾ।
ਹਾਂ, ਬਾਟ ਬਹੁਤ ਸੀ ਬਈ।
ਬਾੜ ਬਹੁਤ।
ਭਾਈ ਬਾਟ ਬੰਦਾਂ ਦੀ ਆ, ਉੱਪਰਾ ਵੀ ਕਰ ਜਾਂਦੀਆਂ ਨੇ।
ਹਾਂ,
ਉਪਰਾ ਵੀ ਕਰ ਜਾਂਦੇ ਨੇ, ਰਾਜੂ ਵਾਲੀ ਗੱਲ।
ਤੇਰੀ ਸੇਵਾ ਹੈ।
ਸੇਵਾ ਬਸ।
ਸੇਵਾ ਹੈ।
ਅਸਲ ਮੇਨ ਗੱਲ।
ਹਾਂ,
ਚਾਕਾ ਚੈੱਕ ਕਰੋ ਜੀ ਡਾਕਟਰ।
ਆ ਲੈ।
ਹੈ ਇੱਥੇ ਤਾਂ ਇਹ ਚ ਹੀ ਜਾਵੋਗੇ ਸਾਰੀਆਂ?
655 ਲਿਖੋ ਜੀ ਕਾਲੀ ਦਾ।
ਇਹ ਜੀ ਚੋਲਿਓ, ਇਹ ਚ ਚੋਲਿਓ।
ਖਾਲੀ
ਖਾਲੀ ਖਾਲੀ ਕਰੋ ਕਰੋ। 55।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਤੜਕੇ ਕਰਾਂਗਾ, ਕੋਈ ਗੱਲ ਨਹੀਂ। ਹਾਂਜੀ ਹਾਂ,
ਇਹ ਟੋਟੀ ਨਤੀਜੇ ਨੇ ਜਨਾਬ।
ਲੈ ਇੱਧਰ ਕਰ ਲਓ ਜੀ ਮਾਸਟਰ ਜੀ।
ਟੇਢਾ ਕਰਕੇ ਬਣਾ ਮੱਲਾ,
ਖੜ ਜਾ ਪੁੱਤ, ਖੜ ਜਾ ਬਾਬੂ।
ਟੇਢਾ ਕਰਕੇ ਕੰਮ ਸਿੱਖੋ। ਆ ਮੁੰਡੇ ਨੂੰ ਦਿਆ ਮੇਰਾ ਕੈਮਰਾ, ਮੈਨੂੰ ਤਾਂ ਲਾਉਣਾ ਨਹੀਂ ਆਉਂਦਾ। ਤੇ ਦੋ ਗੱਲਾਂ ਤੋਂ ਮਾਰ ਖਾ ਗਿਆ ਮੈਂ, ਜੇ ਪੜਿਆ ਹੋਇਆ ਹੁੰਦਾ ਬੰਬੂ ਘਾਟ ਨਹੀਂ ਚਲਾਉਣਾ ਆਉਂਦਾ ਤਾਂ ਕੈਮਰਾ ਨਹੀਂ ਚਲਾਉਣਾ ਆਉਂਦਾ।
ਹਾਂ ਬਸ।
ਤਿੰਨ ਗੱਲਾਂ ਤੋਂ ਮਾਰ ਖਾ ਗਿਆ, ਨਹੀਂ ਮੈਂ ਤਾਂ ਬਹੁਤ ਤੇਜ਼ ਸੀ।
ਬਈ ਆਇਆ ਮੇਰੇ ਗਾਲੀ ਤੇ ਤਾਂ ਆਇਆ ਮੇਰੇ ਨਾਂ ਦੇ ਗੁੱਸਾ ਇੱਥੇ। ਸਾਰੀਆਂ ਇਹੀ ਖਾਲੀ ਕੀਤੀਆਂ ਯਾਰ, ਚੰਗੀ ਤਰ੍ਹਾਂ ਕੀਤੀਆਂ।
ਕੋਈ ਨਾ ਸਰਦਾਰ ਜੀ, ਕੋਈ ਨਾ, ਉਹ ਜਾਣਦੇ ਉਹਦੀਆਂ ਬੜੀਆਂ ਮਿੱਤਰ ਹੈ,
ਹੈ।
ਇਹ ਕੀ ਟ੍ਰਿਕ ਹੁੰਦਾ, ਇਹ ਕਹਿੰਦਾ ਗਾਲ ਹੁੰਦੀ।
ਉਹ ਮੁੰਡਾ ਜਾਣਦਾ ਆਪਣਾ ਹੀ ਮਿੱਤਰ ਹੈ।
ਓਏ ਇਹ ਹੁਣ
ਕੋਈ ਨਹੀਂ, ਕੋਈ ਨੀ।
ਅਸੀਂ ਉੱਥੇ ਲੌਂਗਾਲ ਵਾਗੇ ਇੱਕ ਨੇ ਇੱਥੇ।
ਹਾਂ
ਮੈਂ ਤਾਂ ਨਹੀਂ ਬਣਾਉਂਦਾ ਯਾਰ।
ਅਸੀਂ ਕਹਿੰਦਾ ਬਿੱਗੇ ਉਹ ਝੱਗ ਨਿਚੋੜ ਨਿਚੋੜਾ ਉਂਗਲਾਂ ਫੇਰ ਫੇਰ ਬਾਲਟੀ ਚੋਂ ਕੱਢੇ।
ਹਾਂ,
ਮੈਂ ਕਿਹਾ ਕਿ ਫਸਿਆ ਕੁਛ, ਜਿਹੜਾ ਦੁੱਧ ਉਹਦਾ ਪਹਿਲੇ ਨਿਕਲ ਜੂ।
ਨਹੀਂ ਹੋ ਜਾਂਦਾ ਜੀ ਮਾੜਾ ਮੋਟਾ।
ਉਹ ਯਾਰ ਕੋਈ ਫਰਕ ਨਹੀਂ ਹੁੰਦਾ ਝੱਗ ਨਾਲ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚਲੋ ਚਲੋ, ਚੱਕ ਦੋ ਫੱਟੇ ਚੋਲੋ।
ਕਿਤੇ। ਹਾਂ
ਕਿੰਨੀਆਂ ਬੱਕਰੀਆਂ ਪਾਤੀਆਂ? ਤਿੰਨ।
ਟੇਢਾ ਕਰਕੇ ਕੈਮਰਾ ਬਣਾ, ਨੀਵੀਂ ਕਰਕੇ।
ਹਾਂ,
ਤਿੰਨ ਬੱਕਰੀਆਂ ਪਾਈਆਂ ਨੇ ਭਿੰਡਰਾਂ ਵਾਲੇ ਮੱਟੀ ਨੇ ਬਾਈ। ਖੜ ਜਾ।
ਆਇਓ ਮਾਸਟਰ ਜੀ, ਆਹ ਦੇਖੋ,
ਲੈ ਭਾਈ।
ਆਹ ਦੇਖੋ ਜੀ, ਕਰੋ ਚੈੱਕ।
ਆ ਗਏ ਜੀ ਮਾਸਟਰ ਜੀ ਡੱਬੀ।
ਲਓ ਵੀ, ਚਾਰ ਥਣ ਮੱਝ ਦੇ ਹੁੰਦੇ ਆ ਤੇ ਦੋ ਥਣ ਹੁੰਦੇ ਆ Bakri ਦੇ।
ਨੰਬਰ ਟਾਈਮ ਲਾ ਦਿਓ ਜੀ, ਕਾਲੀ ਡੱਬੀ, ਕਾਲੀ ਡੱਬੀ।
ਹੁਣ ਇਹ Bakri ਦੇ ਚਾਰ ਥਣਾਂ ਦਾ ਦੁੱਧ ਆ, ਇਹ ਵੀ ਦੋ ਬੱਕਰੀਆਂ ਦਾ ਦੁੱਧ ਆ।
ਝੋਲਾ ਪਾ ਦੇ।
657 ਹੋ ਗਈ ਤੁਹਾਡੀ ਡੱਬੀ। ਆਹ ਲਾ ਜੀ ਕਾਲੀ ਦਾ।
ਹੁਣ ਆ ਤੀਜੀ Bakri ਮੱਟੀ ਦੀ।
ਹਾਂ ਜੀ, ਆ ਤੀਜੀ ਹੈ।
657 ਟਾਈਮ ਲੱਗ ਗਿਆ ਨਾ, ਹੁਣ ਆਹ ਕਾਲੀ ਲੱਗ ਗਈ ਨਹੀਂ।
ਖੜ ਜਾ।
ਕੱਲਾ ਟੈਕ ਵਾਲੀ ਦਾ ਬਾਈ, ਕੱਲਾ ਟੈਕ ਵਾਲੀ।
ਹਾਂ, ਨੰਬਰ ਦੇ ਦੇ ਬਸ ਕੱਲਾ।
ਹਲ ਪੁੱਤ ਫੜ ਫੜ ਫੜ, ਇਹਦਾ ਕਰਕੇ ਬਣਾ ਵੱਲ ਹਾਂ ਪਰਨੇ ਵਾਲੀ ਚੋਣ ਵਾਲੀ ਦੀ ਵੀਡੀਓ ਵਿੱਚ ਬਣਾ ਲਈ ਪਰਨੇ ਪਰਨੇ ਦੀ।
ਆ ਜਾਓ ਜੀ।
ਇਹ ਬੰਦੇ ਦੀ ਵੀਡੀਓ ਚਾੜਨੀ ਆਪਾਂ ਨੇ। ਤੇ ਬਾਕੀ ਡਾਕਟਰ ਸਾਹਿਬ ਖੜੇ ਨੇ ਸਾਡੇ, ਇਹਨਾਂ ਦੀ ਬਣਾ ਲਓ।
ਬਣਾ ਲਓ ਜੀ, ਬਣਾ ਲਓ।
ਹਾਂਜੀ, ਡਾਕਟਰ ਨੇ ਸਾਹਿਬ ਨੇ ਸਾਡੇ।
6 ਬਸ ਆਹੀ ਟਾਈਮ ਤੇ ਲੈ ਕੇ ਆਉਣੀ ਥੋੜੀ 6:59 ਆ ਵੀ 7 ਵਜੇ ਇੱਥੇ
6 ਨਾਟ ਤੇ ਹੋ ਗਈ ਕਾਲੀ।
6:59 ਤੇ
ਲੈ ਕੇ ਆਉਣੀ ਆ।
7 ਵਜੇ।
6 ਵਜੇ, 6:59 ਮਿੰਟਾਂ ਤੇ।
ਠੀਕ ਹੈ ਜੀ, ਠੀਕ।
ਠੀਕ ਆ, ਤੁਹਾਡਾ ਟਾਈਮ ਆ 6:59 ਦਾ। ਹਾਂ, ਸਵੇਰੇ ਸਵੇਰੇ ਤੁਹਾਡਾ ਮਤਲਬ ਮੈਂ ਜਿੰਨਾ ਦੁੱਧ ਹੋਊਗਾ ਤੋਲਿਆ ਜਾਊਗਾ ਨਾਲ।
ਹਮ ਲੈਣ ਲਾਵਾਂਗੇ, ਖੜ ਜਾ।
ਆ ਕਰੋ, ਜਿਹੜੇ ਖਾਲੀ ਹੋਏ ਕੱਢ ਲਓ ਇਹਨਾਂ ਨੂੰ।
ਮੈਂ ਬੜਾ ਖੁਸ਼।
ਆ ਦੂਜੇ ਲਿਆ ਬਾਹਰ ਲਿਆ।
ਇੱਧਰ ਫੜ ਲਿਆ। ਇੱਕ ਆ ਸਾਡੇ ਸਿਕੰਦਰ ਦੀ ਵੀਡੀਓ ਹੋਰ ਬਣਾ ਦੇ ਮੇਰੀ।
ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਆ ਸਰ ਕਰਿਓ ਖਾਲੀ, ਬਾਹਰ ਕੱਢਿਓ।
ਸਿਕੰਦਰ ਵਾਲੀ ਤਾਂ ਚਵਾ ਦਈਏ, ਫਿਰ ਚੱਲਦੇ ਬਸ।
ਸਿਕੰਦਰ ਪੰਜ ਗਰਾਈਆਂ।
ਹਾਂ, ਇਹ ਸਿਕੰਦਰ ਪੰਜ, ਸਿਕੰਦਰ ਦੀ ਵੀਡੀਓ ਬਣਾ ਲਈ ਬਾਈ ਆਪਣੇ ਚੈਨਲ ਤੇ ਨਾ ਇਹ Bakri ਦੀ। ਇਹ ਬਾਈ ਸਿਕੰਦਰ ਹੈ ਜੀ ਸਾਡੇ ਨਿਊਜ਼ੀਲੈਂਡ ਵਾਲਾ ਪੰਮਾ ਬਾਈ ਦਾ ਕੋਚ ਸਾਹਿਬ।
ਦੋਸਤ ਕੋਚ ਹੈ, ਪੰਮੇ ਦਾ ਕੋਚ ਹੈ ਇਹ।
ਹਾਂ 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 ਜੀ, ਸਤਿ ਸ੍ਰੀ ਅਕਾਲ ਸਰਦਾਰਾ। ਮੈਂ
ਤੇਰਾ ਨੰਬਰ ਕਿੰਨਾ ਲਿਖਾਇਓ?
ਆ ਦੱਸੀ ਉਹ ਰਾਜੂ ਕੋਲੇ, ਰਾਜੂ ਉਹ ਟੈਗ ਨੰਬਰ ਦੀ।
ਆ ਰਾਜੂ ਜੀ,
ਇਹ ਹੈਗਾ ਸਿਕੰਦਰ ਪੰਜ ਗਰਾਈਆਂ ਵਾਲਾ।
ਕੀ ਨੰਬਰ ਹੈ?
ਪੰਮਾ, ਉਹ ਰਾਜੂ ਕਹਿੰਦਾ ਪੰਮੇ ਦਾ ਕੋਚ ਹੈ ਇਹ।
ਮੇਲਾ ਵਧੀਆ ਜੀ।
ਹਾਂ ਜੀ ਹਾਂ।
ਕੋਚ ਆ ਪੰਮਾ ਬਾਈ
ਇਹ ਬਾਈ ਪਹਿਲਾਂ ਤਾਂ ਆਪਣੇ ਬਾਦਲ ਕੇ ਕਰਾਇਆ ਕਰਦੇ ਇਹ ਜੇ ਮੇਲੇ।
ਨਿਊਜ਼ੀਲੈਂਡ ਵਾਲਾ।
ਹੁਣ ਧੰਨਵਾਦ ਕਰਦਾ ਸਨੀ ਸਰਦਾਰ ਦਾ ਮੈਂ, ਇਹ ਵੀ ਬਾਦਲ ਬਣ ਗਿਆ ਅੱਜ ਚੱਕ ਤੇ ਫੱਟੇ। ਪੂਰਾ ਵਧੀਆ ਮੇਲਾ ਕਰਾਤਾ। ਧੰਨਵਾਦ ਆ ਡਾਕਟਰਾਂ ਦੇ ਜਿਨ੍ਹਾਂ ਨੇ ਨਾਲ ਪੂਰਾ ਸਹਿਯੋਗਦਾਨ ਦਿੱਤਾ ਹੈ ਇਸ ਮੇਲੇ ਦੇ ਵਿੱਚ। ਆ ਬਾਈ ਖੜੇ ਨੇ, ਧੰਨਵਾਦ ਡਾਕਟਰ ਸਾਹਿਬ ਦਾ। ਹਾਂ, ਬਾਕੀ ਸਾਡੀ ਪਬਲਿਕ ਦਾ ਧੰਨਵਾਦ। ਹਾਂਜੀ,
ਜਾਣਕਾਰੀ ਦੀ ਆ ਕਿਹਦੀ ਆ?
ਇਹ ਬਾਈ ਪੰਮੇ ਦੀ ਹੈ ਜੀ, ਨਿਊਜ਼ੀਲੈਂਡ ਵਾਲੇ ਦੀ।
ਅੱਛਾ,
ਸਿਕੰਦਰ ਚੋਰ ਹੈ Bakri ਤੋਂ।
ਪੰਮੇ ਦੇ ਨਾਂ ਤੇ ਪਾਤੇ ਸਿਕੰਦਰ।
ਸਿਕੰਦਰ ਇਹਨਾਂ ਦੀ ਸਾਂਭ ਸੰਭਾਲ ਕਰਦਾ ਹੈ।
ਅੱਛਾ,
ਹਾਂ ਜੀ, ਨਿਊਜ਼ੀਲੈਂਡ ਵਾਲਾ ਪੰਮਾ ਬਾਈ, ਉਹਦੀ Bakri ਦੀ ਦੁੱਧ ਚੁਆਈ ਹੋ ਰਹੀ ਹੈ। ਹੁਣ ਖਾਲੀ ਹੋਊਗੀ, ਤੜਕੇ ਦੁੱਧ ਤੋਲਿਆ ਜਾਊਗਾ। ਦੁੱਧੋਂ ਪਾਣੀ ਛਾਣਨਗੇ ਆ ਡਾਕਟਰ, ਕਿਸੇ ਨਾਲ ਰੂਟ ਨਹੀਂ ਪਾਉਂਦੇ। ਇਹਨਾਂ ਨੇ ਕੀ ਲੈਣਾ ਕਿਸੇ ਤੋਂ? ਇਹ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਕਿਉਂ ਜੀ?
ਬਿਲਕੁਲ ਜੀ।
ਸੱਚ ਹੱਕ ਦੀ ਲੜਾਈ ਲੜਨਗੇ, ਰੌਲਾ ਪਾਉਣ ਦੀ ਕਿਸੇ ਨੂੰ ਲੋੜ ਨਹੀਂ ਬਾਈ ਨੂੰ। ਹਾਂ ਜੀ, ਬਾਕੀ ਮੈਂ ਵੀ ਮੇਲਾ ਦੇਖਣ ਆ ਗਿਆ, ਮੇਰੇ ਤਾਂ ਕੋਈ ਡੰਗਰ ਵੀ ਨਹੀਂ, ਮੈਂ ਤਾਂ ਤੁਹਾਡੇ ਨਾਲ ਹੀ ਆ।
ਬਸ ਹੋ ਗਈ ਖਾਲੀ। ਇਕੱਠੀ ਕਰਦੇ ਆ ਦੋਵੇਂ ਆਪਾਂ, ਇਕੱਠੀ ਕਰਦੇ ਦੋਵੇਂ, ਇਕੱਠੀ ਕਰਦੇ ਆ।
ਮੈਂ ਤਾਂ ਸਾਰੇ ਤੇਰੇ ਹੀ ਐ,
ਦੋ ਨੇ ਆਪਣੀਆਂ।
ਮੈਂ ਜੀ ਮੈਂ ਹੀ ਤੁਹਾਡਾ ਜਨਾਬ,
ਤੇਰੇ ਹੀ ਆ ਸਾਰੇ।
ਮੈਂ ਹੀ ਤੁਹਾਡਾ ਜਨਾਬ ਪਬਲਿਕ ਦਾ। ਹਾਂਜੀ,
ਇਹ ਨੰਬਰ ਲਵਾ ਦਿਓ।
ਸਤਿ ਸ੍ਰੀ ਅਕਾਲ ਭਾਈ। ਜਿਉਂਦਾ ਨਾ ਮਹਾਰਾਜ। ਆਪਾਂ ਤਾਂ ਹਾਜ਼ਰੀ ਦਿੱਤੀ ਹੈ ਮੇਲੇ ਨੇ ਬਾਈ। ਧੰਨਵਾਦ ਮੇਲਾ ਕਰਾਉਣ ਵਾਲਿਆਂ ਦੇ ਵਿਚਾਰਿਆਂ ਦੇ ਜਿਨ੍ਹਾਂ ਨੇ ਕਰਾਇਆ।
ਤਾਂ ਹੀ ਮਾਸਟਰ ਜੀ, ਆ ਵੀ ਹੁਣ ਖਾਲੀ ਹੋਈ ਜਾਂਦੀ Bakri, ਸਹੀ ਹੋਈ ਜਾਂਦੀ ਨਾ? ਹਾਂਜੀ ਹਾਂ। ਅੱਗੋਂ ਛੱਡੀ ਹੁਣ ਵਧੀਆ ਸਾਫ ਨਾ ਹੋਈ ਜਾਂਦੀ। ਇਹਦਾ ਵੀ ਇਨਸਾਫ ਹੀ ਹੈ ਬੰਦੇ ਦਾ ਵਿਚਾਰੇ ਦਾ।
ਹਾਂ ਜੀ, ਮੁਕਤਸਰ ਵਾਲੇ ਮੇਲੇ ਤੇ ਹੋਇਆ ਕਰਦੇ ਆ ਚੀਜ਼ਾਂ। ਹਾਂ ਜੀ, ਹਾਂ ਜੀ।
ਐ ਤਾਂ ਭਾਈ ਹੁਣ ਪਾਲਟੀਆਂ ਹੀ ਨਿਕਲਦਾ ਕਿ ਨਹੀਂ ਨਾ।
ਬੱਕਰੀ ਜਾਂਦੀ ਦੁੱਧ ਚ, Bakri dudh ਦੇ ਗਲਾਸ ਬਾਦਲੇ।
ਆ ਪੱਠ ਗੱਲ ਕਰ, ਦਿਲ ਛੱਡ ਗਈ।
ਹਾਂ।
ਹਾਂ, ਜਮੀ ਦੁੱਧ ਨਹੀਂ ਵੀਰੇ ਇਕੱਠਾ ਕਰਿਆ ਹੋਇਆ ਇਹਦੇ ਚੱਡੇ 'ਚ।
ਅੱਛਾ।
ਜਮੀ ਵੀ ਖਾਲੀ ਕਰਕੇ ਹੀ ਰੱਖਿਆ ਮੈਂ।
ਤੜਕੇ ਖਾਲੀ ਕਰਤੀ ਸੀ?
ਹਾਂ, ਜਮਾ ਵੀਰੇ।
ਅੱਛਾ।
ਐ ਝੂਠ ਬੋਲਣ ਵਾਲੀ ਕੋਈ ਗੱਲ ਨਹੀਂ ਹੈਗੀ।
ਕੋਈ ਨਹੀਂ, ਕੋਈ ਨਹੀਂ ਸਿਕੰਦਰਾ, ਠੰਡਾ ਦਿਮਾਗ ਰੱਖ।
ਜਾਣੀ ਗੱਲ ਕਰ, ਪੱਠ ਨੇ ਅਜੇ ਦਿਲ ਨਹੀਂ ਤੀ ਧਰਿਆ।
ਕੋਈ ਨਹੀਂ, ਕੋਈ ਨਹੀਂ, ਰੱਬ ਕਰਾਊ ਤੇਰਾ ਦਿਲ, ਚਿੰਤਾ ਨਾ ਮੰਨ।
ਧਰ ਜੂ ਹੁਣ।
ਇਹ ਆਹੀ ਤਾੜੇ ਤੇ ਰਹੀ ਬਾਈ, ਸਿਰੇ ਹੀ ਆ।
ਹੂੰ, ਤੇਰੀ ਆ।
ਹਾਂ, ਯਾ ਤਾੜੇ ਤੇ ਰਹੀ, ਰੱਬ ਰੱਖੇ ਚੜ੍ਹਦੀ ਕਲਾ।
ਹੂੰ।
ਇਹ ਤਾਂ ਆਇਆ ਹੀ ਨਹੀਂ ਗਾ ਤੇ ਕਾਰਡ ਵੀ ਇਹਦੇ ਕੋਲ ਹੀ ਪਿਆ।
ਐਂਟਰੀ ਨਹੀਂ ਹੋਇਆ ਫਿਰ ਉਹ।
ਇਹ ਚੋਰ ਹੈ ਨਹੀਂ ਜੀ।
ਲੱਗਿਆ ਹੋਇਆ ਇਹਨਾਂ ਦਾ।
ਆ ਮੇਮਣਾ ਫੜ।
ਆ ਦੇਖੀ ਡਾਕਟਰ ਵੀਰੇ।
ਆ ਜਾਓ ਡਾਕਟਰ ਸਾਹਿਬ।
ਹਾਂ ਜੀ, ਆ ਗਏ।
ਦੇਖੋ ਜਨਾਬ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਆ ਬਈ ਯਾਰ।
ਬਾਏ।
ਤੁਹਾਡਾ ਨੰਬਰ ਕਿੰਨਾ ਸੀਗਾ?
95।
ਆਤੀ ਜੀ ਬਾਈ ਦਾ ਨੰਬਰ
95।
ਮਾਂ ਕਿਤੇ ਦੂਜਾ ਮੋਬਾਈਲ
ਸਿਕੰਦਰ ਦੂਜਾ ਆਹ ਨਾ ਡੋਲਣੀ, ਦੁੱਧ ਨਾ ਡੋਲਣੀ ਮਗਰ।
30 ਨੰਬਰ ਹੈ ਸਿਕੰਦਰਾ ਤੇਰਾ।
ਠੀਕ ਆ ਜੀ।
ਦੁੱਧ ਸਾਮੋ।
ਕਰਦੇ ਯਾਰ, ਕਰਦੇ ਬਈ।
ਤੁਹਾਡਾ 7:04 ਦਾ ਟਾਈਮ ਆਉਣਾ, ਠੀਕ ਹੈ?
ਲੈ ਵੀ ਸਿਕੰਦਰਾ, ਚੱਕ ਦੇ ਫੱਟੇ ਹੁਣ ਕੱਲ ਨੂੰ ਹੈ। ਇੱਧਰ ਹੋਰ ਖਾਲੀ ਹੋਈ ਜਾਂਦੇ ਨੇ। ਸੋਨੂ ਦੀ ਖਾਲੀ ਹੋ ਗਈ Bakri ਇੱਧਰ।
ਲਓ ਜੀ।
ਓਏ ਗਰਲਾਲ, ਗਰਲਾਲ,
ਮਾਸਟਰ ਜੀ, ਇੱਧਰ ਆਓ ਜੀ।
ਆ Bakri ਚੈੱਕ ਕਰੋ ਸੋਨੂ ਦੀ, ਇਹ ਖਾਲੀ ਹੋ ਗਈ। ਕਿੰਨੀਆਂ ਪਾਈਆਂ ਨੇ ਜੀ ਆਪਾਂ?
ਤੈਨੂੰ ਨਹੀਂ।
ਤਿੰਨ ਨੇ।
ਲਓ ਜੀ,
ਬਾਕੀ ਤੁਹਾਨੂੰ ਵੱਡੀ ਡਿਟੇਲ ਆ ਜਿਹੜੇ ਕੱਲ ਨੂੰ ਮਿਲੂ।
ਮਾੜੀ ਬੰਦੇ ਦੀ ਵੀਡੀਓ ਵੀ ਬਣਾ ਦਿਆ ਕਰ ਮੂੰਹ ਦੀ।
ਲਓ ਜੀ।
ਬਣਾਤੀ, ਚੱਕ ਤੇ ਫੱਟੇ।
ਰਾਤ ਹੀ ਕਿੰਨਾ ਨੰਬਰ ਸੀ? ਇਹ ਹੈਗੀ ਆਪਣੀ ਸ਼ੇਰੀ ਹੈ ਨਾ? 27।
ਪੰਪ ਵਾਲਾ ਗੇਟ ਹੀ ਯਾਰ ਪਹਿਲਾ ਵਾ।
27 ਨੰਬਰ। ਦੂਜੀਆਂ ਕਰਤੀਆਂ ਖਾਲੀ ਤੁਸੀਂ ਉਧਰ?
ਆਪਣੀਆਂ ਰਹਿਣੀਆਂ ਵੀਰੇ, ਇੱਧਰ ਲੱਗੇ ਹਨਾ।
ਅੱਛਾ।
ਆਹੋ, ਉੱਥੇ ਤੁੰਦੇ ਸੀ ਬੜਾ ਤੰਬੂ ਲੱਗੇ।
7 ਵਜੇ ਸਵੇਰੇ ਇੱਥੇ ਲੋਕ ਇਹਨਾਂ ਨੂੰ।
ਕਾ ਬਈ
ਮੈਟ ਜੀ, ਇੱਕ ਗੱਲ ਨਹੀਂ ਹੋਰ ਆ, ਜਿਹੜੀਆਂ ਬੱਕਰੀਆਂ ਦੇ ਮੇਮਣੇ ਹੁਣ ਆਏ ਆ, ਜਿਹੜੀਆਂ ਦੇ ਨਹੀਂ ਆਏ ਉਹਨਾਂ ਦੇ ਤੜਕੇ ਮੇਮਣੇ ਨਹੀਂ ਆਉਣੇ। ਠੀਕ ਹੈ ਜੀ, ਸਾਰਿਆਂ ਨੂੰ ਇੱਕੋ ਹੀ ਆ।
ਮੇਮਣੇ ਸਾਰਿਆਂ ਨੂੰ ਕਿਸੇ ਦੇ ਹੋਣਗੇ ਆਪਾਂ।
ਨਾ ਨਾ, ਜਿਹੜੇ ਦੇ ਆ ਗਏ ਉਹ ਤਾਂ ਫਿਰ ਲਿਆਊਗਾ।
ਹਾਂ, ਜਿਹੜੀ ਦਾ ਆਇਆ ਉਹਦਾ ਆ ਸਕਦਾ, ਜਿਹੜੀ ਦਾ ਆਇਆ ਉਹਦਾ ਆ ਸਕਦਾ।
ਠੀਕ ਜਿਹੜਾ, ਠੀਕ ਠੀਕ ਹੈ, ਠੀਕ ਹੈ, ਸਮਝ ਗਿਆ।
ਜਿਹਨੇ ਹੁਣ ਮੇਮਣੇ ਦੇ ਸਾਹਮਣੇ ਖਾਲੀ ਕੀਤੀ ਆ ਉਹ ਆ ਸਕਦਾ।
ਹਾਂ ਹਾਂ ਹਾਂ, ਉਹ ਲਿਆ, ਠੀਕ, ਸਮਝ ਗਿਆ ਤੁਹਾਡੀ ਗੱਲ।
ਉਹ ਨਾ ਕੈਮਰੇ ਉਸ ਹਿਸਾਬ ਨਾਲ ਸੈੱਟ ਕਰ ਲਿਆ।
ਉਹ ਸਾਡੀ ਤਾਂ ਯਾਰ ਅਸੀਂ ਉੱਥੇ ਹੀ ਛੱਡੇ ਫਿਰ ਉਹ, ਅਸੀਂ ਤਾਂ ਉੱਥੇ ਹੀ ਛੱਡੇ।
ਹੈ ਮੇਮਣਾ ਤੇ ਉਹ ਤੜਕੇ ਵੀ ਉੱਥੇ ਰਹੂ।
ਹਾਂ,
ਵਿੱਚ ਦੋ ਤਿੰਨ ਬੱਚੇ ਲਿਆਏ ਸੀ ਨਾਲ।
ਚੱਕ ਲਿਆ ਉਹਨੇ ਇਹਨੂੰ, ਕੋਈ ਨਹੀਂ ਹਲੇ ਸਾਡੇ ਕੋਲ, ਅਸੀਂ ਦੋ ਚੋਣੀ।
ਤੇ ਹੁਣ ਤਾਂ Bakri ਖਾਲੀ ਕਰਤੀ ਤੇ
ਉਹ ਕਿੱਥੇ ਕਰਤੀ, ਮੂਹਰੇ ਖੜੀਆਂ ਦੇਖ।
ਕਰਨੀ ਆ ਗੱਲੇ ਆ ਫਿਰ ਤਾਂ ਫਿਰ।
ਇਹ ਕਿੰਨਾਂ ਦੀ Bakri ਆ ਬਾਈ?
ਇਹ ਸਕੂਰ ਦੇ ਬਾਈ, ਇਹ ਸੋਨੂ Goat ਫਾਰਮ ਦੀ ਵੀਰੇ।
ਹੈ? ਅੱਛਾ, ਸੋਨੂ Goat ਫਾਰਮ ਵਾਲਿਆਂ ਦੀ ਆ ਇਹ ਵੀ। ਠੀਕ ਆ।
ਆ ਤਿੰਨੇ ਬੱਕਰੇ ਵੀਰੇ ਸੋਨੂ Goat ਫਾਰਮ।
ਤਿੰਨੇ ਬੱਕਰੀਆਂ ਸੋਨੂ ਦੀਆਂ ਨੇ ਹੈ ਇਹ। ਠੀਕ ਕਰੋ ਖਾਲੀ।
ਤੁਹਾਡੇ ਨਾਲ ਹੀ ਚੜ੍ਹਦੀ ਕਲਾ, ਕੱਲੇ ਦੀ ਕਲਾ ਨਹੀਂ ਚੜ੍ਹਦੀ, ਪਬਲਿਕ ਦੇ ਨਾਲ ਕਲਾ ਚੜ੍ਹਦੀ ਹੈ। ਹਾਂ, ਕੱਲਾ ਮੈਂ ਕੀ ਕਰ ਸਕਦਾ।